ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਆਪਣੇ ਨਵੇਂ Vlog ਦੇ ਵਿੱਚ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਵੇਰੇ ਉੱਠਣ ਤੋਂ ਬਾਅਦ ਆਪਾਂ ਪੀਤਾ ਇੱਕ ਗਲਾਸ ਪਾਣੀ। ਪਾਣੀ ਪੀ ਕੇ ਠਾ ਲਿਆ ਆਪਾਂ ਭਾਣਜਾ, ਕਿਉਂਕਿ ਰਾਤੀ ਆਪਾਂ ਕੰਮ ਤੇ ਸੀਗੇ ਤੇ ਭੈਣ ਹੁਣੀ ਕੱਲ੍ਹ ਸ਼ਾਮ ਨੂੰ ਆਏ ਸੀਗੇ। ਰਾਤ ਮੈਂ 1 ਵਜੇ ਆਇਆ ਸੀ ਤੇ ਸਵੇਰੇ ਆਪਾਂ ਭਾਣਜੇ ਨੂੰ ਉਠਾ ਲਿਆ ਸਾਜਰੇ ਤੇ ਦਿਖਾਉਣ ਲੱਗ ਗਏ ਆਪਣੀਆਂ ਚਿੜੀਆਂ ਨਿੱਕੀਆਂ ਨਿੱਕੀਆਂ। 15-20 ਚਿੜੀਆਂ ਘੱਟੋ ਘੱਟ ਡੇਲੀ ਇਸ ਬੂਟੇ ਦੇ ਉੱਤੋਂ ਫੁੱਲਾਂ 'ਚੋਂ ਰਸ ਪੀਂਦੀਆਂ ਤੇ ਸਵੇਰੇ ਸਵੇਰੇ ਚਿੜੀਆਂ ਦੀ ਨਿੱਕੀ ਨਿੱਕੀ ਆਵਾਜ਼ ਬਹੁਤ ਸੋਹਣੀ ਲੱਗਦੀ ਆ। ਫਿਰ ਮੈਂ ਤੁਰ ਪਿਆ ਨਾਲ ਡੱਬੂ ਨੂੰ ਲੈ ਕੇ ਗੇੜਾ ਕੱਢਣ। ਹਰ ਵਾਰ ਦੀ ਤਰ੍ਹਾਂ ਡੱਬੂ ਆਪਣੇ ਮੂਹਰੇ ਮੂਹਰੇ ਤੇ ਆਪਾਂ ਡੱਬੂ ਦੇ ਪਿੱਛੇ ਪਿੱਛੇ। ਭਾਣਜੇ ਨਾਲ ਲਾਡੀਆਂ ਪਾਡੀਆਂ ਕਰਦੇ ਆਪਾਂ ਕਾਫੀ ਲੇਟ ਹੋ ਚੁੱਕੇ ਸੀ। ਗੇੜਾ ਕੱਢਣ ਆਉਣ ਨੂੰ ਮੈਂ ਲੇਟ ਹੋ ਚੁੱਕਿਆ ਸੀ ਤੇ ਅੱਜ ਆਪਣਾ ਕੰਮ ਵੀ ਦੋ ਜਗ੍ਹਾ ਲਾਉਣਾ ਸੀਗਾ। ਅੱਜ ਅਸੀਂ ਨੇੜਿਓਂ ਮੁੜ ਗਏ ਤੇ ਦੂਰ ਜਾਣਾ ਠੀਕ ਨਹੀਂ ਸਮਝੇ, ਕਿਉਂਕਿ ਨਹੀਂ ਕੰਮ ਤੋਂ ਬਹੁਤ ਲੇਟ ਹੋ ਜਾਣਾ ਸੀ।
ਆ ਜਾ ਓਏ, ਆ ਜਾ।
ਤੇ ਹੁਣ ਤੁਹਾਨੂੰ ਇੱਕ ਇਹਦੀ ਡੇਲੀ ਦੀ ਆਦਤ ਦਿਖਾਉਣਾ। ਬਸ ਜੇ ਰਾਹ 'ਚ ਇਹਦੇ ਕੋਈ ਹੋਰ ਕੁੱਤਾ ਦਿਸ ਗਿਆ ਨੇ ਹਰੇਕ ਨਾਲ ਪੰਗਾ ਲੈਣਾ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਕੀ ਹਾਲ ਹੈ ਜੀ? ਕਿਵੇਂ?
ਦੋਸਤੋ, ਇਹ ਡੌਗ ਜ਼ਿਆਦਾਤਰ ਫਰੈਂਡਲੀ ਹੁੰਦੇ ਆ, ਬੱਚਿਆਂ ਨਾਲ ਬਹੁਤ ਖੇਡਦੇ ਆ।
ਕੋਈ ਨਹੀਂ, ਕੁਛ ਨਹੀਂ ਕਹਿੰਦਾ।
ਚੱਲ ਇੱਕ ਵਾਰੀ ਨਹੀਂ ਕਰ ਲੈ।
ਥੱਲੇ ਥੱਲੇ ਹੱਥ।
ਹੁਣ ਵੇਖੀ, ਹੁਣ ਛੇੜਦਾ, ਥੱਲੇ ਉੱਤਰ ਲੈ, ਉੱਤਰ ਜਾ। ਲੈ।
ਭਾਣਜੇ ਨਾਲ ਲਾਡੀਆਂ ਪਾਡੀਆਂ ਕਰਨ ਤੋਂ ਬਾਅਦ ਆਪਾਂ ਲੱਗ ਗਏ ਗੱਡੀ 'ਚ ਸਮਾਨ ਲੋਡ ਕਰਨ।
ਨਾ ਨਾ।
ਸਮਾਨ ਲੋਡ ਕਰਾ ਕੇ ਆਪਾਂ ਹੋ ਗਏ ਤਿਆਰ।
ਬਾਏ।
ਤਿਆਰ ਹੋ ਕੇ ਭਾਣਜੇ ਨੂੰ ਕੀਤੀ ਬਾਏ ਬਾਏ ਤੇ ਮੈਂ ਕਿਹਾ ਮਿਲਦੇ ਹਾਂ ਸ਼ਾਮ ਨੂੰ ਆ ਕੇ।
ਓਏ, ਬਾਏ।
ਲੈ ਕੇ ਪ੍ਰਮਾਤਮਾ ਦਾ ਨਾਂ ਗੱਡੀ ਆਪਾਂ ਤੋਰਤੀ ਘਰੋਂ ਤੇ ਫਿਰ ਪਹੁੰਚੇ ਪਿੰਡ ਲੱਖੇ। ਲੱਖੇ ਜਾ ਕੇ ਆਪਾਂ ਕਰਤੇ cooler ਫਿੱਟ। ਇੱਥੇ ਟਾਈਮ ਨਾਲ ਪੱਖੇ cooler ਫਿੱਟ ਕਰਨੇ ਜ਼ਰੂਰੀ ਸੀ, ਕਿਉਂਕਿ ਇਸ ਤੋਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਸੀ। ਟੇਕ ਕੇ ਮੱਥਾ ਤੁਰ ਪਏ ਆਪਾਂ ਵੀ ਅਗਲੇ ਕੰਮ ਵੱਲ, ਜਿੱਥੇ ਆਪਾਂ ਅੱਜ ਦਾ ਦੂਜਾ ਕੰਮ ਲਾਉਣਾ ਸੀ। ਅੱਗੇ ਵਾਲੇ ਕੰਮ ਤੋਂ ਅਸੀਂ ਲੇਟ ਸੀ, ਇਸ ਕਰਕੇ ਅਸੀਂ ਜਿਹੜਾ ਮੁੰਡਾ ਇੱਥੇ ਛੱਡਣਾ ਸੀ ਉਹਨੂੰ ਵੀ ਅਸੀਂ ਨਾਲ ਹੀ ਲੈ ਗਏ, ਕਿਉਂਕਿ ਗਾਂਹ ਵਾਲੇ ਕੰਮ ਤੋਂ ਲੇਟ ਸੀ। ਫਿਰ ਆਪਾਂ ਪਹੁੰਚ ਗਏ palace ਪਿੰਡ ਕਾਲਸਾਂ, ਜਿੱਥੇ ਆਪਣਾ ਅੱਜ ਦਾ ਦੂਜਾ ਪ੍ਰੋਗਰਾਮ ਸੀ। ਲਾ ਕੇ ਗੱਡੀ ਬੈਕ ਸਾਈਡ ਆਪਾਂ ਲਾ ਲਏ cooler. ਫਿਰ ਛੇਤੀ ਛੇਤੀ ਲਾ ਕੇ cooler ਲਾ ਕੇ ਆਪਾਂ ਤਾਰਾਂ ਫਿੱਟ ਕਰਨ।
ਕੂਲਰਾਂ 'ਚ ਪਾਣੀ ਪਾਉਂਦੇ ਪਾਉਂਦੇ ਆਪਾਂ ਲਿਆ ਠੰਡੇ ਠੰਡੇ ਬੱਤੇ ਦਾ ਸਵਾਦ। ਨਿਬੇੜ ਕੇ ਕੰਮ ਆਪਾਂ ਮਾਰੇ ਚਾਰ ਕੁ ਪੋਜ਼ ਤੇ ਲਈਆਂ ਸੈਲਫੀਆਂ। ਤੇ ਹੁਣ ਤੁਹਾਨੂੰ ਦੱਸਦੇ ਹਾਂ ਇੱਕ ਰਾਜ ਦੀ ਗੱਲ।
ਇਹ ਆ ਦੋਸਤੋ ਮੇਰੇ ਮੋਟੇ ਹੋਣ ਦਾ ਰਾਜ। ਵਿਆਹਾਂ ਸ਼ਾਦੀਆਂ 'ਚ ਖਾਣੇ ਆ ਪਨੀਰ ਵਾਲੇ ਪਕੌੜੇ।
ਪਕੌੜੇ ਖਾਣ ਤੋਂ ਬਾਅਦ ਆਪਾਂ ਹੋ ਗਏ palace ਚੋਂ ਰਵਾਨਾ ਆਪਣੇ ਪਹਿਲੇ ਕੰਮ ਤੇ। ਰਵੀ ਨੂੰ ਆਪਾਂ palace ਛੱਡਤਾ ਤੇ ਇਹ ਮੁੰਡੇ ਨੂੰ ਛੱਡਣਾ ਸੀਗਾ ਆਪਾਂ ਦੂਜੇ ਕੰਮ ਤੇ, ਜਿੱਥੇ ਆਪਾਂ ਪਹਿਲਾਂ cooler ਲਾ ਕੇ ਆਏ ਹਾਂ। ਇੱਥੇ ਵੀ ਆਪਾਂ ਨੂੰ ਇੱਕ ਬਹੁਤ ਹੀ ਪੁਰਾਣਾ ਖੂਹ ਦੇਖਣ ਨੂੰ ਮਿਲਿਆ, ਜੋ ਚੰਗੀ ਤਰ੍ਹਾਂ ਕਵਰ ਕਰਕੇ ਰੱਖਿਆ ਹੋਇਆ ਸੀ ਤੇ ਚੰਗੀ ਸਾਂਭ ਸੰਭਾਲ ਕੀਤੀ ਹੋਈ ਸੀ। ਇੱਥੇ ਕੰਮ ਤੇ ਮੁੰਡਾ ਛੱਡਣ ਤੋਂ ਬਾਅਦ ਮੈਂ ਹੋ ਗਿਆ ਪਿੰਡ ਵੱਲ ਨੂੰ ਰਵਾਨਾ ਤੇ ਘਰੇ ਜਾ ਕੇ ਪੀਤੀ ਲੱਸੀ, ਕਿਉਂਕਿ ਮੈਂ ਹਾਲੇ ਸਵੇਰ ਦੀ ਰੋਟੀ ਨਹੀਂ ਸੀ ਖਾਧੀ ਤੇ ਤਕਰੀਬਨ 3 ਵੱਜ ਚੁੱਕੇ ਸੀ ਤੇ ਮੈਨੂੰ ਇੱਕ ਕੰਮ ਦਾ ਹੋਰ ਫੋਨ ਆ ਚੁੱਕਿਆ ਸੀ। ਫਿਰ ਮੈਂ ਪਹੁੰਚਿਆ ਆਪਣੇ ਤੀਜੇ ਕੰਮ ਤੇ।
ਹੋਰ ਥਾਵੇਂ ਕੰਮ ਲੱਗ ਗਏ।
ਤੇ ਫਿਰ ਕੀਤੇ ਇੱਥੇ ਪਹਿਲਾਂ ਪਹਿਲਾਂ ਪੱਖੇ ਫਿੱਟ, ਕਿਉਂਕਿ ਤੀਆਂ ਦਾ ਪ੍ਰੋਗਰਾਮ ਸੀ ਇੱਥੇ। ਤਕਰੀਬਨ 7 ਕੁ ਵਜੇ ਤੀਆਂ ਦਾ ਪ੍ਰੋਗਰਾਮ ਸਮਾਪਤ ਹੋ ਚੁੱਕਿਆ ਸੀ। ਮੈਂ ਸਾਰਾ ਸਮਾਨ ਇਕੱਠਾ ਕਰਕੇ ਰੱਖ ਲਿਆ, ਕਿਉਂਕਿ ਪਹਿਲਾਂ ਦੂਜੇ ਕੰਮਾਂ ਤੋਂ ਸਮਾਨ ਚੱਕਣਾ ਸੀ, ਗੱਡੀ ਮੇਰੇ ਕੋਲ ਲੇਟ ਹੀ ਪਹੁੰਚਣੀ ਸੀ। ਤਕਰੀਬਨ ਸਵਾ ਘੰਟਾ ਵੇਟ ਕਰਨ ਤੋਂ ਬਾਅਦ ਪਹੁੰਚੀ ਗੱਡੀ ਮੇਰੇ ਕੋਲ। ਲਵਾ ਕੇ ਗੱਡੀ ਬੈਕ ਆਪਾਂ ਕੀਤੇ ਪੱਖੇ ਲੋਡ। ਉਸ ਤੋਂ ਬਾਅਦ 8:45 ਵਜੇ ਪਹੁੰਚੇ ਆਪਾਂ ਘਰੇ ਵਾਪਸ। ਸਵੇਰ ਦੀ ਭੁੱਖ ਬਹੁਤ ਲੱਗੀ ਹੋਈ ਸੀ। 9:30 ਵਜੇ ਆਪਾਂ ਨਹਾ ਨੂਹ ਕੇ ਖਾਧੀ ਰੋਟੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।